ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰੇ YouTube channel ਤੇ ਤੁਹਾਡਾ ਸਭ ਦਾ ਸਵਾਗਤ ਹੈ ਜੀ। ਅੱਜ ਆਪਾਂ ਬਣਾਈਏ ਜੀ ਗਾਜਰ ਕਸਟਰਡ ਖੀਰ, ਤੇ ਇਹ ਹੁਣ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਵੀ ਬਿਨਾਂ ਚੌਲਾਂ ਤੋਂ ਗਾਜਰ ਕਸਟਰਡ ਖੀਰ ਕਿੱਦਾਂ ਬਣਦੀ।
ਗਾਜਰ ਕਸਟਰਡ ਖੀਰ ਬਣਾਉਣ ਵਾਸਤੇ ਜੀ ਇਹ ਆਪਾਂ ਅੱਧਾ ਕਿਲੋ ਗਾਜਰਾਂ ਲਈਆਂ ਨੇ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਕੇ, ਧੋ ਕੇ ਤੇ ਕੱਦੂਕਸ ਕਰ ਲਿਆ ਹੈ ਜੀ। ਗੈਸ ਔਨ ਕਰਕੇ ਜੀ ਆਪਾਂ ਇਹ ਉੱਪਰ ਪੈਨ ਰੱਖਿਆ ਏ ਤੇ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਇੱਕ ਚਮਚ ਦੇਸੀ ਘਿਓ। ਤੇ ਇਹ ਦੇਖੋ ਜੀ, ਆਪਾਂ ਇੰਨਾ ਕੁ, ਮਤਲਬ ਕਿ ਜਿੱਦਾਂ ਜਿਹੜੇ ਛੋਟੇ ਚਮਚ, 2 ਚਮਚ ਘਿਓ ਪਾਇਆ ਏ। ਤੇ ਜੇ ਤੁਸੀਂ ਗਾਜਰਾਂ ਨੂੰ ਐਦਾਂ ਵੀ ਪਕਾਣਾ ਹੈ ਤੇ ਐਦਾਂ ਵੀ ਪਕਾ ਸਕਦੇ ਹੋ। ਤੇ ਇਹ ਜੀ ਆਪਾਂ ਦੇਸੀ ਘਿਓ ਲਿਆ ਏ। ਹੁਣ ਜੀ ਆਪਾਂ ਘਿਓ ਨੂੰ ਮੈਲਟ ਕਰ ਲਿਆ ਏ ਜੀ। ਇਹ ਦੇਖੋ ਜੀ, ਤੇ ਹੁਣ ਜਿਹੜੀਆਂ ਆਪਾਂ ਗਾਜਰਾਂ ਆਪਣੀਆਂ ਕੱਦੂਕਸ ਕਰਕੇ ਰੱਖੀਆਂ ਨੇ, ਉਹ ਪਾਵਾਂਗੇ ਆਪਾਂ ਇਹਦੇ ਵਿੱਚ। ਤੇ ਇਹ ਦੇਖੋ ਜੀ, ਤੇ ਹੁਣ ਆਪਾਂ ਜੀ ਗੈਸ ਨੂੰ ਫੁੱਲ ਕਰ ਲਿਆ ਏ ਤੇ ਇਹ ਗਾਜਰਾਂ ਨੂੰ ਆਪਾਂ 3-4 ਮਿੰਟ ਲਈ ਇੱਦਾਂ ਪਕਾਵਾਂਗੇ, ਜਦੋਂ ਤੱਕ ਇਹ ਸੌਫਟ ਨਹੀਂ ਹੋ ਜਾਂਦੀਆਂ। ਤੇ ਇਹਨਾਂ ਨੂੰ ਆਪਾਂ ਇੱਦਾਂ ਹਿਲਾਉਂਦੇ ਰਵਾਂਗੇ। ਹੁਣ ਜੀ ਇੱਦਾਂ ਇੱਕ ਆਪਾਂ ਹੋਰ ਖਾਲੀ ਪਤੀਲੀ ਜਾਂ ਕੁਝ ਵੀ ਤੁਸੀਂ ਲੈ ਲਓ ਤੇ ਜਿਹਦੇ 'ਚ ਆਪਾਂ ਖੀਰ ਬਣਾਉਣੀ ਏ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਅੱਧਾ ਲੀਟਰ ਦੁੱਧ, ਅੱਧਾ ਕਿਲੋ ਦੁੱਧ ਪਾਵਾਂਗੇ ਜੀ। ਤੇ ਇਹ ਆਪਾਂ 2 ਗਲਾਸ ਨਾਪ ਕੇ ਇਹਦੇ ਵਿੱਚ ਦੁੱਧ ਪਾ ਲਾਂਗੇ। ਇਹ ਜੀ ਆਪਾਂ 2 ਗਲਾਸ ਦੁੱਧ ਪਾ ਲਿਆ ਇਹਦੇ ਵਿੱਚ। ਤੇ ਇਹ ਦੁੱਧ ਨੂੰ ਆਪਾਂ ਹੁਣ ਜੀ ਆਪਾਂ ਗੈਸ ਤੇ ਰੱਖਾਂਗੇ ਗਰਮ ਹੋਣ ਲਈ। ਇਹ ਜੀ ਆਪਾਂ ਅੱਧੀ ਕੁ ਕੌਲੀ ਲਈ ਏ ਜੀ ਚੀਨੀ, ਤੇ ਇਹ ਚੀਨੀ ਜਿਹੜਾ ਆਪਾਂ ਦੁੱਧ ਗਰਮ ਹੋਣ ਲਈ ਰੱਖਿਆ ਉਹਦੇ ਵਿੱਚ ਪਾ ਦਾਂਗੇ, ਤਾਂ ਕਿ ਜਿਹੜੀ ਚੀਨੀ ਵੀ ਦੁੱਧ ਦੇ ਨਾਲ ਹੀ ਘੁਲ ਜਾਏਗੀ, ਦੁੱਧ ਵੀ ਆਪਣਾ ਗਰਮ ਹੋ ਜਾਏਗਾ। ਇਹ ਦੇਖੋ ਜੀ, ਇਹ ਦੁੱਧ ਜਿਹੜਾ ਆਪਾਂ ਗੈਸ ਤੇ ਰੱਖਤਾ ਗਰਮ ਹੋਣ ਲਈ। ਇਹ ਪਹਿਲੇ ਵੈਸੇ ਉਬਲਿਆ ਹੋਇਆ ਦੁੱਧ ਦੇ ਫਰਿੱਜ 'ਚ ਪਿਆ ਸੀਗਾ, ਠੰਡਾ ਸੀ। ਤੇ ਹੁਣ ਜਿੱਦਾਂ ਹੀ ਇਹ ਗਰਮ ਹੋਏਗਾ ਤੇ ਆਪਾਂ ਜਿਹੜੀ ਇਹ ਚੀਨੀ ਲਈ ਹੈ ਅੱਧੀ ਕੌਲੀ, ਤੇ ਆਪਾਂ ਇਹਦੇ ਵਿੱਚ ਚੀਨੀ ਪਾਵਾਂਗੇ। ਤੇ ਇਹ ਜੀ ਆਪਣਾ ਦੁੱਧ ਗਰਮ ਹੋ ਗਿਆ, ਤੇ ਹੁਣ ਜੀ ਆਪਾਂ ਇਹ ਜਿਹੜੀ ਚੀਨੀ ਲਈ ਹੈ ਤੇ ਚੀਨੀ ਇਹਦੇ ਵਿੱਚ ਪਾਵਾਂਗੇ। ਤੇ ਬਾਕੀ ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਘੱਟ ਵੱਧ ਪਾ ਸਕਦੇ ਹੋ, ਤੇ ਇੰਨੀ ਚੀਨੀ ਬਹੁਤ ਹੈ, ਕਿਉਂਕਿ ਅੱਜ ਕੱਲ੍ਹ ਗਾਜਰਾਂ ਨੇ ਜਿਹੜੀਆਂ ਬਹੁਤ ਮਿੱਠੀਆਂ ਹੁੰਦੀਆਂ ਨੇ। ਤੇ ਇਹ ਦੇਖੋ ਜੀ, ਇਹ ਆਪਾਂ ਇੱਧਰ ਗਾਜਰਾਂ ਨੂੰ ਵੀ ਹਿਲਾ ਰਹੇ ਹਾਂ ਤੇ ਇਹਨਾਂ ਦਾ ਪਾਣੀ ਹੈ ਜਿਹੜਾ ਇਹ ਦੇਖੋ ਸੁੱਕ ਰਿਹਾ ਏ। ਤੇ ਇਹ ਦੇਖੋ ਜੀ, ਆਪਾਂ ਨੂੰ 2 ਤੋਂ 3 ਮਿੰਟ ਹੋ ਗਏ ਨੇ ਤੇ ਆਪਾਂ ਹਲੇ 2-3 ਮਿੰਟ ਅਜੇ ਇਹਨਾਂ ਨੂੰ ਹੋਰ ਪਕਾਵਾਂਗੇ। ਤੇ ਐਦਾਂ ਇਹਨਾਂ ਨੂੰ ਇਸ ਨੂੰ ਹਿਲਾਉਂਦੇ ਰਹੋ ਐਦਾਂ। ਜੀ ਆਪਾਂ ਲਿਆ ਏ ਦੁੱਧ, ਇਹ ਨਾਰਮਲ ਦੁੱਧ ਏ ਤੇ ਇਹ ਥੋੜਾ ਜਿਹਾ ਦੁੱਧ ਲਿਆ ਤੇ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਕਸਟਰਡ ਪਾਊਡਰ। ਇਹ ਜੀ ਆਪਾਂ ਲਿਆ ਏ ਕਸਟਰਡ ਪਾਊਡਰ ਤੇ ਇਹ ਜਿਹੜਾ ਵਨੀਲਾ ਫਲੇਵਰ ਵਾਲਾ ਏ ਉਹ ਏ, ਤੇ ਤੁਹਾਨੂੰ ਜਿਹੜਾ ਵੀ ਪਸੰਦ ਤੁਸੀਂ ਉਹੀ ਪਾ ਸਕਦੇ ਹੋ। ਤੇ ਇਹ ਜੀ ਆਪਾਂ ਇਹ 3 ਚਮਚ ਪਾਵਾਂਗੇ ਇਹਦੇ ਵਿੱਚ ਕਸਟਰਡ ਪਾਊਡਰ। ਇਹ ਦੇਖੋ ਜੀ, ਇੱਦਾਂ ਭਰ ਕੇ, ਜਿਹੜਾ ਆਪਣਾ ਖਾਣ ਵਾਲਾ ਚਮਚ ਹੁੰਦਾ। ਤੇ ਇਹਨੂੰ ਜੀ ਆਪਾਂ ਇੱਦਾਂ ਘੋਲ ਲਾਂਗੇ ਚੰਗੀ ਤਰ੍ਹਾਂ।
ਕਿਉਂਕਿ ਜੇ ਆਪਾਂ ਇਹਨੂੰ ਗਰਮ ਗਰਮ ਦੁੱਧ ਦੇ ਵਿੱਚ ਪਾਵਾਂਗੇ ਤੇ ਫਿਰ ਇਹ ਵਿੱਚ ਇਹਦੇ ਗੱਠਾਂ ਬਣ ਜਾਂਦੀਆਂ ਨੇ ਤੇ ਉਹ ਫਿਰ ਆਪਾਂ ਨੂੰ ਜ਼ਿਆਦਾ ਦੇਰ ਉਹਨੂੰ ਘੋਲਣਾ ਪੈਂਦਾ ਹੈ। ਤੇ ਇਹ ਦੇਖੋ ਜੀ, ਇੱਦਾਂ ਆਪਾਂ ਇਹਨੂੰ ਦੁੱਧ ਦੇ ਵਿੱਚ ਘੋਲ ਲਿਆ ਏ। ਤੇ ਇਹ ਜੀ ਆਪਣਾ ਘੁਲ ਗਿਆ ਏ ਜੀ। ਇਹ ਦੇਖੋ ਜੀ, ਆਪਾਂ 6-7 ਮਿੰਟ ਇਹਨਾਂ ਨੂੰ ਪਕਾ ਲਿਆ ਏ ਗਾਜਰਾਂ ਨੂੰ, ਤੇ ਗਾਜਰਾਂ ਨੇ ਜਿਹੜੀਆਂ ਆਪਣੀਆਂ ਸੌਫਟ ਹੋ ਗਈਆਂ ਨੇ, ਜਿਹੜਾ ਇਹਨਾਂ ਦਾ ਪਾਣੀ ਉਹ ਵੀ ਸੁੱਕ ਗਿਆ ਏ ਜੀ। ਤੇ ਹੁਣ ਆਪਾਂ ਇਹਨੂੰ ਗੈਸ ਨੂੰ ਆਫ ਕਰ ਦਾਂਗੇ ਜੀ। ਆਪਣਾ ਦੁੱਧ ਜਿਹੜਾ ਹੈ ਬੋਇਲ ਹੋ ਗਿਆ। ਹੁਣ ਜੀ ਆਪਾਂ ਜਿਹੜਾ ਕਸਟਰਡ ਪਾਊਡਰ ਘੋਲ ਕੇ ਰੱਖਿਆ ਏ, ਉਹ ਆਪਾਂ ਇਹਦੇ ਵਿੱਚ ਪਾਵਾਂਗੇ। ਇੱਦਾਂ ਥੋੜ੍ਹਾ ਥੋੜ੍ਹਾ ਪਾਵਾਂਗੇ ਤੇ ਇੱਦਾਂ ਇਹਨੂੰ ਮਿਕਸ ਕਰਾਂਗੇ। ਇਹ ਦੇਖੋ ਜੀ, ਇੱਦਾਂ ਹਿਲਾਉਂਦੇ ਹੋਏ ਆਪਾਂ ਇਹਨੂੰ ਮਿਕਸ ਕਰਾਂਗੇ ਤੇ ਇਹਨੂੰ ਆਪਾਂ ਥੋੜ੍ਹੀ ਦੇਰ ਪਕਾਵਾਂਗੇ ਤਾਂ ਕਿ ਇਹ ਥਿੱਕ ਹੋ ਜੇ ਤੇ ਨਾਲੇ ਜਿਹੜਾ ਆਪਣਾ ਕਸਟਰਡ ਪਾਊਡਰ ਉਹ ਵੀ ਇਹਦੇ ਵਿੱਚ ਪੱਕ ਜਾਏਗਾ। 1 ਮਿੰਟ ਲਈ ਆਪਾਂ ਇੱਦਾਂ ਹੀ ਇਹਨੂੰ ਪਕਾਵਾਂਗੇ ਹਿਲਾਉਂਦੇ ਹੋਏ। ਦੇਖੋ ਜੀ, 1 ਮਿੰਟ ਆਪਾਂ ਇਹਨੂੰ ਪਕਾ ਲਿਆ ਏ ਜੀ। ਤੇ ਹੁਣ ਜੀ ਆਪਾਂ ਜਿਹੜੀਆਂ ਆਪਣੀਆਂ ਗਾਜਰਾਂ ਪਕਾ ਕੇ ਰੱਖੀਆਂ ਨੇ, ਇਹ ਦੇਖੋ ਜੀ, ਤੇ ਇਹ ਜਿਹੜੀਆਂ ਆਪਾਂ ਗਾਜਰਾਂ ਇਹਦੇ ਵਿੱਚ ਪਾ ਦਾਂਗੇ ਜੀ। ਤੇ ਇਹ ਦੇਖੋ ਜੀ, ਹੁਣ ਆਪਾਂ ਜਿਹੜੀਆਂ ਗਾਜਰਾਂ ਨੇ ਇਹਦੇ ਵਿੱਚ ਪਾਤੀਆਂ ਨੇ ਤੇ ਹੁਣ ਆਪਾਂ 2-3 ਮਿੰਟ ਇਹਨੂੰ ਹੋਰ ਪਕਾਵਾਂਗੇ ਤਾਂ ਕਿ ਜਿਹੜਾ ਜਿੱਦਾਂ ਆਪਣਾ ਕਸਟਰਡ ਵਾਲਾ ਦੁੱਧ ਤੇ ਗਾਜਰਾਂ ਨੇ ਚੰਗੀ ਤਰ੍ਹਾਂ ਮਿਕਸ ਹੋ ਜਾਣ। ਤੇ ਇਹ ਜੀ ਖੀਰ ਬਹੁਤ ਹੀ, ਕਿਉਂਕਿ ਚਾਵਲਾਂ ਦੀ ਖੀਰ ਤੇ ਆਪਾਂ ਬਹੁਤ ਵਾਰ ਬਣਾ ਕੇ ਖਾਂਦੇ ਹਾਂ, ਗਾਜਰ ਤੇ ਚਾਵਲ ਵਾਲੀ, ਇਹ ਵਾਲੀ ਖੀਰ ਬਣਾ ਕੇ ਖਾਓ, ਬਹੁਤ ਟੇਸਟੀ ਬਣਦੀ। ਤੇ ਹੁਣ ਜੀ ਇੱਥੇ ਤੁਸੀਂ ਜੇ ਇਲਾਚੀ ਦਾ ਪਾਊਡਰ ਪਾਉਣਾ ਚਾਹੁੰਦੇ ਹੋ, ਛੋਟੀ ਇਲਾਚੀ ਦਾ, ਉਹਨੂੰ ਵੀ ਕੁੱਟ ਕੇ ਪਾ ਸਕਦੇ ਹੋ। ਤੇ ਇਹਦੇ ਵਿੱਚ ਹੀ ਜੀ ਆਪਾਂ ਪਾਵਾਂਗੇ ਡਰਾਈ ਫਰੂਟ ਥੋੜ੍ਹੇ ਜਿਹੇ, ਤੇ ਡਰਾਈ ਫਰੂਟ ਵੀ ਤੁਸੀਂ ਆਪਣੀ ਮਨਪਸੰਦ ਦੇ ਜਿਹੜੇ ਮਰਜ਼ੀ ਪਾ ਸਕਦੇ ਹੋ। ਡਰਾਈ ਫਰੂਟ ਲਏ ਨੇ ਥੋੜ੍ਹੇ ਜਿਹੇ ਆਪਾਂ, ਉਹ ਲਏ ਨੇ ਕਿਸ਼ਮਿਸ਼, ਉਹਨਾਂ ਨੂੰ ਆਪਾਂ ਛੋਟੇ ਟੁਕੜਿਆਂ 'ਚ ਕੱਟ ਲਿਆ। ਤੇ ਇਹ ਬਦਾਮ ਲਏ ਨੇ ਜੀ, ਤੇ ਬਦਾਮਾਂ ਨੂੰ ਵੀ ਆਪਾਂ ਇੱਦਾਂ ਕੱਟ ਲਿਆ ਏ। ਤੇ ਤੁਸੀਂ ਤੁਹਾਡੇ ਕੋਲ ਜੋ ਵੀ ਡਰਾਈ ਫਰੂਟ ਹੈਗਾ, ਜਿੱਦਾਂ ਕਾਜੂ, ਪਿਸਤਾ, ਜੋ ਵੀ ਤੁਹਾਨੂੰ ਪਸੰਦ ਹੈ, ਤੁਸੀਂ ਉਹ ਪਾ ਸਕਦੇ ਹੋ ਜੀ। ਤੇ ਇਹ ਜੀ ਆਪਾਂ ਹੁਣ ਵਿੱਚ ਪਾਵਾਂਗੇ। ਇਹ ਦੇਖੋ ਜੀ, ਇਹ ਵੀ ਮਿਕਸ ਕਰਾਂਗੇ ਤੇ ਆਪਾਂ ਨੂੰ ਜੀ 1 ਤੋਂ 2 ਮਿੰਟ ਹੋ ਗਏ ਨੇ ਇਹਨੂੰ ਪਕਾਉਂਦੇ ਹੋਏ, ਤੇ 2 ਕੁ ਮਿੰਟ ਆਪਾਂ ਹੋਰ ਪਕਾ ਲਾਂਗੇ। ਤੇ ਗੈਸ ਨੂੰ ਆਪਾਂ ਮੀਡੀਅਮ ਰੱਖਿਆ ਹੋਇਆ ਹੈ। ਤੇ ਇਹ ਦੇਖੋ ਜੀ, 2 ਕੁ ਮਿੰਟ ਹੋ ਗਏ ਨੇ ਤੇ 2 ਕੁ ਮਿੰਟ ਆਪਾਂ ਹੋਰ ਪਕਾ ਲਾਂਗੇ ਇਹਨੂੰ। 4 ਕੁ ਮਿੰਟ ਹੋ ਗਏ ਨੇ ਪਕਾਉਂਦੇ ਤੇ ਇਹ ਆਪਣੀ ਖੀਰ ਬਣ ਕੇ ਤਿਆਰ ਹੈ ਜੀ। ਤੇ ਗੈਸ ਨੂੰ ਆਪਾਂ ਕਰ ਦਾਂਗੇ ਜੀ ਆਫ।
ਇਹ ਦੇਖੋ ਜੀ, ਇਹ ਸਾਡੀ ਗਾਜਰ ਕਸਟਰਡ ਖੀਰ ਬਣ ਕੇ ਤਿਆਰ ਹੈ ਜੀ ਸਰਵ ਕਰਨ ਲਈ। ਤੇ ਇਹ ਜੀ ਆਪਾਂ ਉੱਪਰ ਥੋੜੇ ਜਿਹੇ ਬਦਾਮਾਂ ਦੇ ਟੁਕੜੇ ਕਰਕੇ ਉਹਦੇ ਨਾਲ ਗਾਰਨਿਸ਼ ਕਰਤੀ ਏ। ਤੁਸੀਂ ਕਿਸੇ ਵੀ ਡਰਾਈ ਫਰੂਟ ਨਾਲ ਕਰ ਸਕਦੇ ਹੋ, ਕਾਜੂ, ਬਦਾਮ, ਕਿਸ਼ਮਿਸ਼, ਜਿੱਦਾਂ ਰੋਜ਼ ਪੈਟਲਸ ਹੁੰਦੀਆਂ ਨੇ ਉਹਦੇ ਨਾਲ, ਜਿਹਦੇ ਨਾਲ ਮਰਜ਼ੀ ਗਾਰਨਿਸ਼ ਕਰ ਸਕਦੇ ਹੋ। ਬਹੁਤ ਹੀ ਟੇਸਟੀ ਬਣਦੀ ਤੇ ਬਹੁਤ ਹੀ ਜਲਦੀ ਬਣ ਜਾਂਦੀ ਏ। ਬਣਾ ਕੇ ਜ਼ਰੂਰ ਦੇਖਿਓ। ਜੇ ਮੇਰੀ ਵੀਡੀਓ ਚੰਗੀ ਲੱਗੀ ਹੋਏ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਫੇਰ ਮਿਲਾਂਗੇ ਅਗਲੀ ਵੀਡੀਓ 'ਚ।